ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਤੇ ਲੋ ਜੀ, ਆਪਾਂ ਨਾ ਅੱਜ ਆਏ ਸੀ ਬਠਿੰਡੇ। ਡੈਡੀ ਜੀ ਕਹਿੰਦੇ ਵੀ ਆਪਾਂ ਮਿਲਣਾ ਗਾ ਅੰਕਲ ਜੀ ਨੂੰ, ਤੇ ਮੈਂ ਆਖਿਆ ਚਲੋ ਮਿਲਦੇ ਆਂ। ਤੇ ਡੈਡੀ ਜੀ ਤਾਂ ਉਸਤਾਦ ਲੋਕ ਗਾਇਕ ਸੁਰਿੰਦਰ ਛਿੰਦਾ ਜੀ ਦੇ ਫੈਨ ਹੈਗੇ ਨੇ, ਤੇ ਇੱਧਰ ਅੰਕਲ ਜੀ ਵੀ ਨੇ, ਉਹਨਾਂ ਦੇ ਬਹੁਤ ਪੁਰਾਣੇ ਫੈਨ ਨੇ, ਠੀਕ ਹੈ ਜੀ। ਤੇ ਇਹਨਾਂ ਦੇ ਸੁਰਿੰਦਰ ਛਿੰਦਾ ਜੀ ਦੇ ਰਿਕਾਰਡ ਵੀ ਪਏ ਨੇ, ਤੇ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਮਸ਼ੀਨਾਂ ਪਈਆਂ ਨੇ, ਹੋਰ ਵੀ ਕਾਫੀ ਰਿਕਾਰਡ ਪਏ ਆ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅਸੀਂ ਆਏ ਸੀ ਤੁਹਾਡੇ ਕੋਲੇ ਤੇ ਮੈਂ ਕਿਹਾ ਚਲੋ ਅੰਕਲ ਜੀ ਦਾ ਇੱਕ ਛੋਟਾ ਜਿਹਾ ਵੀਡੀਓ ਬਣਾਇਆ ਜਾਵੇ। ਤੇ ਚਲੋ ਡੈਡੀ ਜੀ ਤਾਂ ਆਪਣੇ ਫੈਨ ਹੈਗੇ ਨੇ ਸੁਰਿੰਦਰ ਛਿੰਦਾ ਜੀ ਦੇ, ਤੇ ਅੰਕਲ ਜੀ ਵੀ ਬਹੁਤ ਵੱਡੇ ਫੈਨ ਨੇ। ਤੇ ਮੈਂ ਦੇਖ ਰਿਹਾ ਗਾ ਇਹਨਾਂ ਕੋਲੇ ਵੀ ਰਿਕਾਰਡ ਪਏ ਨੇ ਹਨਾ, ਸ਼ਹੀਦ ਆਜ਼ਮ ਭਗਤ ਸਿੰਘ, ਜਿਉਣਾ ਮੋੜ, ਤੀਆਂ ਲੌਂਗੋਵਾਲ ਦੀਆਂ, ਨੈਣਾਂ ਦੇ ਵਣਜਾਰੇ, ਗੱਡੀ ਛਿੰਦੇ ਦੀ ਮਿਲਦੀ ਜਾਵੇ।
ਗੱਡੀ ਛਿੰਦੇ ਦੀ ਮਿਲਦੀ ਜਾਵੇ। ਜੀ, ਸਾਰੇ ਸਤਿ ਸ੍ਰੀ ਅਕਾਲ। ਵਿਸ਼ੇਸ਼ ਤੌਰ ਤੇ ਗੁਰਦੀਪ ਸਿੰਘ ਜੀ ਜੋ ਅੱਜ ਆਏ ਨੇ, ਨਾਲ ਇਹਨਾਂ ਦਾ ਸਾਹਿਬਜ਼ਾਦਾ, ਮੈਂ ਧੰਨਵਾਦ ਕਰਦਾ ਤੁਹਾਡਾ ਤੇ ਸਾਰੇ ਹੀ ਸਰੋਤਿਆਂ ਦਾ ਤੇ ਆਏ ਨੇ। ਮੈਂ ਛਿੰਦਾ ਜੀ ਨੂੰ ਛੋਟਾ ਹੁੰਦੇ ਤੋਂ ਵੀ, ਜਦੋਂ ਤੋਂ ਕੋਈ ਇਹਨਾਂ ਦੀ ਰਿਕਾਰਡਿੰਗਾਂ ਹੋਈਆਂ, ਗੱਡੀ 6 ਸਿਲੰਡਰ ਦੀ, ਜੀ। ਮੈਂ ਕੀ ਕਰਾਂ ਕਰਤਾਰੋ, ਉਹਨਾਂ ਟਾਈਮਾਂ ਦੇ ਵਿੱਚ ਮੈਂ ਮਤਲਬ ਸੁਣੇ ਹੋਏ ਨੇ।
ਜੀ।
ਵਿਆਹਾਂ ਦੇ ਵਿੱਚ ਵੀ ਸੁਰਿੰਦਰ ਛਿੰਦਾ ਜੀ ਦਾ ਜਿੱਥੇ ਅਖਾੜਾ ਹੁੰਦਾ ਸੀ, ਮੈਂ ਕੋਈ ਛੱਡਦਾ ਨਹੀਂ ਸੀਗਾ। ਹੁਣ ਵੀ ਮੇਰੇ ਕੋਲ ਜਿਹੜੀ ਮੇਰੀ ਲੈਬ ਹੈ, ਇਹਦੇ ਵਿੱਚ ਤਕਰੀਬਨ ਸਾਰੇ ਹੀ ਛਿੰਦਾ ਜੀ ਦੇ Song EP, SP, LP version ਜਿਹੜੇ ਹੈਗੇ ਨੇ, ਉਹ ਸਾਰੇ ਹੀ ਮੇਰੇ ਕੋਲ ਅਵੇਲੇਬਲ ਹੈ।
ਜੀ।
ਔਰ ਮੈਨੂੰ ਗਾਇਕੀ ਇਹਨਾਂ ਦੀ ਬਹੁਤ ਹੀ, ਸਾਰੇ ਗਾਇਕੀ ਵਧੀਆ ਹੈ, ਪਰ ਮੈਨੂੰ ਇਹਨਾਂ ਦੇ ਗਲੇ ਦੇ ਵਿੱਚ ਇੰਨੀ ਮੁਰਕੀਆਂ ਤੇ ਇੰਨਾ ਮੈਨੂੰ ਸਕੂਨ ਮਿਲਦਾ ਹੈ। ਮੈਂ ਜੋ ਇਕੱਲਾ ਹੁੰਦਾ ਹੈ, ਖਾਸ ਕਰਕੇ ਸੁਰਿੰਦਰ ਛਿੰਦਾ ਜਾਂ ਸੁਰਿੰਦਰ ਕੌਰ ਨੂੰ ਮੈਂ ਸੁਣਨਾ ਬਹੁਤ ਹੀ ਜ਼ਿਆਦਾ ਪਸੰਦ ਕਰਦਾ। ਤੋ ਛਿੰਦਾ ਜੀ ਦਾ ਸਾਨੂੰ ਜਿਹੜਾ ਘਾਟਾ ਹੈਗਾ, ਉਹ ਨਾ ਪੂਰਾ ਹੋਣ ਵਾਲਾ ਹੈ। ਚਲੋ, ਉਹਦੀ ਰਜ਼ਾ ਹੈ ਉਸ ਮਾਲਕ ਦੀ ਤੇ ਉਹਦੇ ਰਹਿਣਾ ਪੈਂਦਾ ਸਾਨੂੰ। ਬਹੁਤ ਵਧੀਆ ਛਿੰਦਾ ਜੀ ਕਰ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਫੈਨ ਹੈ। ਤੇ ਸਰੋਤੇ ਤੁਸੀਂ ਵੀ ਫੈਨ ਹੋਵੋਗੇ। ਖਾਨਦਾਨ ਦੇ ਵਿੱਚ ਛਿੰਦਾ ਜੀ ਦੇ ਵਿੱਚ ਅਸੀਂ ਦੇਖ ਰਹੇ ਹਾਂ, ਉਹ ਤਾਂ ਚਲੇ ਗਏ, ਪਰ ਜਿਹੜਾ ਉਹਨਾਂ ਦਾ ਸਾਹਿਬਜ਼ਾਦਾ ਹੈ, ਮੈਂ ਕਾਫੀ ਉਹਨਾਂ ਦੀ ਫੇਸਬੁੱਕ ਤੋਂ ਜਾਂ ਲਾਈਵ ਰਿਕਾਰਡਿੰਗਾਂ ਕਈ ਵਾਰੀ ਅਖਾੜਿਆਂ 'ਚ ਸੁਣਿਆ ਹੈ, ਮਨਿੰਦਰ ਛਿੰਦਾ ਜੀ ਮੇਰੀ ਮੁਰਾਦ, ਤੇ ਉਹ ਵੀ ਇੱਕ ਤਰ੍ਹਾਂ ਦੀ ਕਾਪੀ ਹੈ ਛਿੰਦਾ ਜੀ ਦੀ। ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਮੈਨੂੰ ਪਤਾ ਹੈ ਵੀ ਜੇ ਉਹ ਸਾਰੀ ਮਾਰਕੀਟ ਦੇ ਵਿੱਚ ਛਿੰਦਾ ਜੀ ਦੇ ਬਰਾਬਰ ਹੀ ਗਾ ਰਹੇ ਹੈ। ਉਹਨਾਂ ਦਾ ਗਲਾ ਵੀ ਇੰਨਾ ਸ਼ਾਨਦਾਰ ਹੈ ਤੇ ਸੁਭਾਅ ਦੇ ਵੀ ਬਹੁਤ, ਗੱਲਬਾਤ ਵੀ ਹੋਈ ਹੈ ਮੇਰੀ ਉਹਨਾਂ ਨਾਲ, ਬਹੁਤ ਹੀ ਨਿਮਰਤਾ ਭਰੇ ਨੇ। ਤੇ ਮੈਂ ਤਾਂ ਰੱਬ ਅੱਗੇ ਦੁਆ ਕਰਦਾ ਸੱਚੇ ਪਾਤਸ਼ਾਹ ਮੂਹਰੇ, ਵਾਹਿਗੁਰੂ ਮੂਹਰੇ, ਵੀ ਮਨਿੰਦਰ ਜੀ ਉਸ ਘਾਟੇ ਨੂੰ ਪੂਰਾ ਕਰ ਸਕਦੇ ਨੇ। ਤੇ ਮੇਰੀ ਦੁਆ ਹੈ ਵੀ ਮਨਿੰਦਰ ਛਿੰਦਾ ਜੀ, ਤੁਸੀਂ ਆਓ, ਮਾਰਕੀਟ ਦੇ ਵਿੱਚ ਆਓ, ਅਸੀਂ ਤੁਹਾਨੂੰ ਸਹਿਯੋਗ ਕਰਾਂਗੇ ਤੇ ਤੁਸੀਂ ਕਲਾ ਤੁਹਾਨੂੰ ਰੱਬ ਨੇ ਬਖਸ਼ੀ ਹੈ ਤੇ ਨਾਂ ਤੁਹਾਡੇ ਪਾਪਾ ਦਾ ਹੈਗਾ, ਤੁਹਾਡਾ ਵੀ ਨਾਂ ਹੈਗਾ ਮਨਿੰਦਰ ਛਿੰਦਾ, ਤੋਂ ਕੋਈ ਮਤਲਬ ਕਿ ਇਹਨੂੰ ਕੋਈ ਉਹ ਨਹੀਂ ਹੈਗਾ ਵੀ ਕੋਈ ਜਾਣਦਾ ਨਹੀਂ ਮਨਿੰਦਰ ਛਿੰਦੇ ਨੂੰ। ਤਕਰੀਬਨ ਸਾਰੀ ਨਵੀਂ ਪੀੜ੍ਹੀ, ਜਨਰੇਸ਼ਨ ਨਿਊ ਹੈ, ਪੁਰਾਣੀ ਵੀ ਹੈ ਵੀ ਛਿੰਦਾ ਜੀ ਦਾ ਸਾਹਿਬਜ਼ਾਦਾ ਬੇਟਾ ਹੈ, ਸਾਰੇ ਜਾਣਦੇ ਆ। ਤੇ ਬਹੁਤ ਵਧੀਆ ਸਿੰਗਰ ਨੇ ਮਨਿੰਦਰ ਛਿੰਦਾ ਜੀ ਵੀ। ਤੇ ਇਹੀ ਮੇਰੀ ਦੁਆ ਵੀ ਹੈ ਤੇ ਮਨਿੰਦਰ ਛਿੰਦੇ ਨੂੰ ਵੀ ਮੈਂ ਇੱਕ ਮਾਧਿਅਮ ਰਾਹੀਂ ਬੇਨਤੀ ਕਰਦਾ ਹਾਂ ਵੀ ਉਹ ਵੀ ਮਾਰਕੀਟ ਦੇ ਵਿੱਚ ਆਉਣ ਤੇ ਇਹ ਘਾਟਾ ਪੂਰਾ ਜਿਹੜਾ ਸਾਡੀ ਪਿਆ ਹੈਗਾ ਆਪਣੀ ਕੌਮ ਨੂੰ ਜਾਂ ਸਰੋਤਿਆਂ ਨੂੰ, ਸੰਗੀਤ ਨੂੰ, ਉਹ ਪੂਰਾ ਕਰ ਸਕੇ ਮਨਿੰਦਰ ਛਿੰਦਾ ਜੀ। ਸੋ ਸਾਥੀਓ, ਅੱਜ ਰਵੀ ਜੀ ਵਿਸ਼ੇਸ਼ ਤੌਰ ਤੇ ਮੇਰੇ ਘਰੇ ਆਸ਼ੀਆਨੇ ਚ ਆਏ ਨੇ ਤੇ ਮੈਨੂੰ ਬਹੁਤ ਵਧੀਆ ਲੱਗਿਆ। ਬਹੁਤ ਹੀ ਇਹਨਾਂ ਨਾਲ ਗੱਲਬਾਤ ਹੋਈ, ਸਾਂਝੀ ਹੋਈ ਹੈ, ਬਹੁਤ ਵਧੀਆ। ਤੋ ਸਾਥੀਓ, ਮੈਂ ਤੁਹਾਡਾ ਅਕਸਰ ਫੇਸਬੁੱਕ ਤੇ ਵੀ ਮਨੋਰੰਜਨ ਕਰਦਾ ਰਹਿੰਦਾ, ਕੁਲਵੰਤ ਢਵਾਲੀ, ਰਿਟਾਇਰਡ ਇੰਸਪੈਕਟਰ ਪੰਜਾਬ ਪੁਲਿਸ। ਤੇ ਮੈਂ ਇਸੇ ਉਮੀਦ ਨਾਲ ਸਾਰੇ ਸਾਥੀਆਂ ਦਾ, ਗੁਰਦੀਪ ਸਿੰਘ ਜੀ ਦਾ, ਰਵੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸਾਰੇ ਸਰੋਤਿਆਂ ਦਾ। Thank you so nice.